Dhan Guru Gobind Singh Ji channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਚਨਾਂ ਅਨੁਸਾਰ ਹਜੂਰ ਸਾਹਿਬ ਇੱਕ ਗੁਰੂ ਘਰ ਹੋਰ ਬਣ ਰਿਹਾ ਹੈ, ਜਿੱਥੇ ਸਤਿਗੁਰੂ ਜੀ ਦੀਦਾਰ ਦੇਣਗੇ। ਆਪਾਂ ਇਹਨਾਂ ਬੇਨਤੀਆਂ ਨੂੰ ਥੋੜ੍ਹਾ ਜਿਹਾ ਸਾਂਝਾ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਜਦੋਂ ਪੜ੍ਹਾਂਗੇ ਤੇ ਸਾਰੇ ਜਿਹੜੇ ਦਰਵਾਜ਼ੇ ਨੇ ਉਹ ਖੁੱਲ੍ਹ ਜਾਂਦੇ ਨੇ, ਜਿਹੜੇ ਆਤਮਾ ਦੇ ਮੈਲੇ ਦਰਵਾਜ਼ੇ ਹੁੰਦੇ ਨਾ, ਸਾਰੇ ਖੁੱਲ੍ਹ ਜਾਂਦੇ ਨੇ ਉਹਦੇ ਨਾਲ। ਤੇ ਸਾਧ ਸੰਗਤ, ਇੱਕ ਬੇਨਤੀ ਆਪ ਜੀ ਨਾਲ ਖਾਸ ਕਰਕੇ ਮੈਂ ਸਾਂਝੀ ਕਰ ਦੇਵਾਂ ਕਿ ਜਦੋਂ ਗੁਰੂ ਨੂੰ ਪਾਉਣ ਦੀ ਚਾਹਤ ਹੋਵੇ ਤੇ ਸਾਧ ਸੰਗਤ ਬੰਦਾ ਫਿਰ ਕੁਝ ਵੀ ਕਰਨ ਨੂੰ ਤਿਆਰ ਹੋ ਜਾਂਦਾ ਹੈ। ਵੱਡੀ ਵੱਡੀ ਜਿਹੜੀ ਬੰਦੇ ਦੀ ਪ੍ਰਸੰਨਤਾਈ ਹੁੰਦੀ ਹੈ ਨਾ, ਉਹ ਵੀ ਰਾਜੀ ਹੋ ਜਾਂਦਾ ਤੇ ਜਿਹੜੀ ਕਠੋਰ ਆਤਮਾ ਹੁੰਦੀ ਹੈ ਉਹ ਵੀ ਰਾਜੀ ਹੋ ਜਾਂਦੀ ਹੈ, ਜਦੋਂ ਅੰਦਰ ਚਾਹਤ ਹੋਵੇ ਕਿ ਮੈਂ ਗੁਰੂ ਦਾ ਦੀਦਾਰ ਕਰਨਾ ਹੈ, ਮੈਂ ਪਾਤਸ਼ਾਹ ਦਾ ਦੀਦਾਰ ਕਰਨਾ ਹੈ, ਮੈਂ ਸਤਿਗੁਰ ਸੱਚੇ ਪਾਤਸ਼ਾਹ ਦਾ ਦੀਦਾਰ ਕਰਨਾ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਦੀਦਾਰ ਕਰਨਾ ਹੈ। ਤੇ ਪਿਆਰਿਓ, ਮੈਂ ਵੇਖ ਰਿਹਾ ਸਾਂ ਕਾਫੀ ਰੌਲਾ ਜਿਹਾ ਪੈ ਰਿਹਾ ਹੈ, ਕਿਹਾ ਜਾ ਰਿਹਾ ਕਿ ਹਜੂਰ ਸਾਹਿਬ ਇੱਕ ਗੁਰੂ ਘਰ ਪ੍ਰਗਟ ਹੋਏਗਾ ਤੇ ਉਸ ਤੋਂ ਬਾਅਦ ਸਤਿਗੁਰ ਉੱਥੇ ਆ ਕੇ ਦੀਦਾਰ ਦੇਣਗੇ। ਸਾਧ ਸੰਗਤ, ਮੇਰੇ ਮਨ 'ਚ ਸਵਾਲ ਆਇਆ ਕਿ ਜਿਹੜਾ ਤਖਤ ਸਾਹਿਬ ਬਣਿਆ ਹੋਇਆ, ਕਦੇ ਤੁਸੀਂ ਉਹਦੀ ਮਹਾਨਤਾ ਨੂੰ ਸਮਝਿਆ? ਕਦੇ ਬੈਠ ਕੇ ਗੁਰਬਾਣੀ ਦਾ ਜਾਪ ਕਰਿਆ? ਕਦੇ ਬੈਠ ਕੇ ਇਹ ਆਸ ਕੀਤੀ ਹੈ ਕਿ ਸਤਿਗੁਰੂ ਜੀ ਮੈਨੂੰ ਗੁਰਬਾਣੀ ਪੜ੍ਹਨ ਦੀ ਜਾਚ ਦਿਓ ਤੇ ਮੈਨੂੰ ਆਪ ਜੀ ਦਾ ਦੀਦਾਰਾ ਵੀ ਬਖਸ਼ਿਓ? ਪਰ ਨਹੀਂ, ਸੇਵਾ ਥੋਰੀ ਮੰਗਣ ਬਹੁਤਾ। ਇਹ ਵੀ ਹੋਰ ਗੁਰੂ ਘਰ ਬਣੇਗਾ, ਇੱਕ ਹੋਰ ਗੁਰੂ ਘਰ ਬਣੇਗਾ, ਉੱਥੇ ਸਤਿਗੁਰੂ ਜੀ ਆਉਣਗੇ, ਫਿਰ ਦੀਦਾਰੇ ਹੋਣਗੇ। ਸਾਧ ਸੰਗਤ, ਇਹਦਾ ਮਤਲਬ ਤਖਤ ਸਾਹਿਬ ਦੀ ਸਾਡੇ ਨਿਗਾਹ ਦੇ ਵਿੱਚ ਕੋਈ ਅਹਿਮੀਅਤ ਨਹੀਂ ਹੈਗੀ। ਚਲੋ ਖੈਰ, ਚਲੋ ਲੋਕਾਂ ਦੀਆਂ ਆਪੋ ਆਪਣੀਆਂ ਗੱਲਾਂ ਨੇ, ਜਿੰਨੇ ਮੂੰਹ ਉਨੀਆਂ ਗੱਲਾਂ ਬਣ ਜਾਂਦੀਆਂ ਨੇ, ਪਰ ਅਸਲ ਦੇ ਵਿੱਚ ਜਿਹੜੀ ਗੱਲ ਆਪ ਜੀ ਨਾਲ ਮੈਂ ਸਾਂਝੀ ਕਰਨੀ ਆ ਸਾਧ ਸੰਗਤ, ਉਹ ਇਹ ਵੇ ਕਿ ਸਭ ਤੋਂ ਵੱਡੀ ਵਿਚਾਰ ਜਿਹੜੀ ਹੈ ਉਹ ਇਹ ਹੈ ਕਿ ਸਾਧ ਸੰਗਤ, ਜੇ ਗੁਰੂ ਦੇ ਦੀਦਾਰ ਕਰਨ ਦੀ ਆਪ ਜੀ ਦੇ ਮਨ ਦੇ ਵਿੱਚ ਚਾਹਨਾ ਹੈ, ਜੇਕਰ ਤੁਸੀਂ ਚਾਹੁੰਦੇ ਹੋ ਕਿ ਗੁਰੂ ਕਾ ਦੀਦਾਰ ਹੋਵੇ, ਜੇਕਰ ਤੁਸੀਂ ਮਨ ਦੇ ਵਿੱਚ ਇਹ ਠਾਣ ਲਿਆ ਕਿ ਸਤਿਗੁਰ ਸੱਚੇ ਪਾਤਸ਼ਾਹ ਦਾ ਦੀਦਾਰ ਹੋਵੇ, ਤੇ ਪਿਆਰਿਓ ਫਿਰ ਯਾਦ ਰੱਖਿਓ ਕਿ ਗੁਰੂ ਕਾ ਦੀਦਾਰ ਜਿਹੜਾ ਹੈ ਨਾ, ਉਹ ਆਪ ਜੀ ਨੂੰ ਹੋ ਜਾਣਾ ਹੈ। ਤਖਤ ਸਾਹਿਬ ਤੇ ਤੁਸੀਂ ਭਾਵੇਂ ਅਰਦਾਸ ਕਰੋ, ਚਾਹੇ ਘਰੇ ਬੈਠ ਕੇ ਗੁਰਬਾਣੀ ਦਾ ਜਾਪ ਕਰੋ, ਤੁਹਾਨੂੰ ਦੀਦਾਰਾ ਹੋ ਹੀ ਜਾਣਾ ਹੈ। ਬੜੀ ਵੱਡੀ ਕਿਰਪਾ ਸਤਿਗੁਰ ਦੀ ਹੋ ਜਾਣੀ ਹੈ, ਬੜੀ ਵੱਡੀ ਰਹਿਮਤ ਸਤਿਗੁਰ ਸੱਚੇ ਪਾਤਸ਼ਾਹ ਦੀ ਹੋ ਜਾਣੀ ਹੈ। ਤੇ ਸਾਧ ਸੰਗਤ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ, ਇਸ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਸ਼ੱਕ ਨਹੀਂ। ਤੇ ਪਿਆਰਿਓ, ਕੋਈ ਗੁਰੂ ਘਰ ਵੱਖਰਾ ਨਹੀਂ ਬਣਨ ਜਾ ਰਿਹਾ ਜਿੱਥੇ ਸਤਿਗੁਰ ਆਉਣਗੇ, ਦੀਦਾਰੇ ਦੇਣਗੇ। ਤੁਸੀਂ ਇੱਥੇ ਹੀ ਦੀਦਾਰੇ ਕਰਨੇ ਆ, ਤੁਹਾਨੂੰ ਇੱਥੇ ਹੀ ਦੀਦਾਰੇ ਹੋ ਜਾਣਗੇ। ਕਦੇ ਆਪ ਜੀ ਇਸ ਗੱਲ ਨੂੰ ਥੋੜ੍ਹਾ ਜਿਹਾ ਇੱਕ ਅੰਦਰ ਆਤਮੇ ਦੇ ਨਾਲ ਮੰਨ ਕੇ ਚੱਲਿਓ ਕਿ ਸਤਿਗੁਰੂ ਦੀਦਾਰੇ ਦਿਓ, ਹੇ ਪਾਤਸ਼ਾਹ ਜੀ, ਆਪ ਜੀ ਬਖਸ਼ਿਸ਼ ਕਰਿਓ, ਦੀਦਾਰਾ ਦਿਓ ਸਤਿਗੁਰੂ, ਕਿ ਆਪ ਜੀ ਦਾ ਦੀਦਾਰ ਪਾ ਕੇ ਮੈਂ ਧੰਨ ਹੋ ਜਾਵਾਂ। ਗੁਰੂ ਕੇ ਖੁੱਲ੍ਹੇ ਦਰਸ਼ਨ ਦੀਦਾਰੇ ਉਦੋਂ ਹੁੰਦੇ ਨੇ ਜਦੋਂ ਸਾਡੇ ਕੋਲੇ ਨਾਮ ਦੀ ਕਮਾਈ ਹੋਵੇ, ਜਦੋਂ ਸਾਡੇ ਕੋਲੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਮ ਦੀ ਜਿਹੜੀ ਹੈ ਉਹ ਕਮਾਈ ਹੋਵੇ। ਤੇ ਸਾਧ ਸੰਗਤ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਉਦੋਂ ਕਿਰਪਾ ਕਰਦੇ ਨੇ ਜਦੋਂ ਸਾਡੇ ਕੋਲ ਉਹ ਜਿਹੜੀ ਹੈ ਨਾ ਸਮਰੱਥਾ ਬਣ ਜਾਏ, ਸਮਰੱਥਾ ਬਣ ਜਾਏ ਵੀ ਹਾਂ ਵਾਕਈ ਜਿਹੜੀ ਸਮਰੱਥਾ ਹੈ ਹੁਣ ਇਹਨਾਂ ਕੋਲੇ ਮੌਜੂਦ ਹੈ ਭਾਈ, ਹੁਣ ਇਹ ਸਮਰੱਥਾ ਜਿਹੜੀ ਹੈ ਇਹਨਾਂ ਦੀ ਜ਼ਰੂਰੀ ਹੈ। ਤੇ ਪਿਆਰਿਓ, ਉਦੋਂ ਦੀਦਾਰੇ ਹੁੰਦੇ ਨੇ। ਇਸ ਕਰਕੇ ਜੇ ਦੀਦਾਰੇ ਕਰਨੇ ਆ ਤੇ ਅੱਜ ਹੀ ਤੁਸੀਂ ਸ਼ਬਦ ਦੀ ਕਮਾਈ ਕਰੋ, ਤੁਹਾਨੂੰ ਹੋ ਜਾਣਗੇ। ਤੇ ਗੱਲਾਂ ਬਾਤਾਂ ਵਿੱਚ ਬਹਿ ਕੇ ਸਮਾਂ ਖਰਾਬ ਨਾ ਕਰੀਏ, ਇਸ ਗੱਲ ਨੂੰ ਥੋੜ੍ਹਾ ਜਿਹਾ ਸਮਝਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।